ਲੁਧਿਆਣਾ ਦੇ ਅਦਾਲਤ ਪਰਿਸਰ ਦੀ ਪਹਿਲੀ ਮੰਜ਼ਿਲ ਤੇ ਅੱਜ ਲਗਭਗ 11 ਵਜੇ ਦੋ ਧਿਰਾਂ ਵਿਚਕਾਰ ਪੁਰਾਣਾ ਵਿਵਾਦ ਅਚਾਨਕ ਹੀ ਭੜਕ ਉੱਠਿਆ ਅਤੇ ਗੱਲ ਹੱਥੋਂ ਪਾਈ ਤੋਂ ਵੱਧ ਕੇ ਕੜੇ ਨਾਲ ਵਾਰ ਕਰਨ ਤੱਕ ਪਹੁੰਚ ਗਈ। ਜਾਣਕਾਰੀ ਅਨੁਸਾਰ ਦੋਵੇਂ ਪੱਖ 193/22 ਸਿਟੀ ਜਗਰਾਉਂ ਥਾਣੇ ਦੇ ਮੁਕੱਦਮੇ ਵਿੱਚ ਤਾਰੀਖ ਭੁਗਤਣ ਆਏ ਸਨ ਅਤੇ 7 ਨੰਬਰ ਅਦਾਲਤ ਦੇ ਬਾਹਰ ਹੀ ਉਹਨਾਂ ਦਾ ਝਗੜਾ ਸ਼ੁਰੂ ਹੋ ਗਿਆ। ਵਿਵਾਦ ਕੁਝ ਮਿੰਟਾਂ ਦੇ ਵਿੱਚ ਇੰਨਾ ਵੱਧ ਗਿਆ ਕਿ ਦੋਹਾਂ ਪਾਸਿਆਂ ਵੱਲੋਂ ਇੱਕ ਦੂਜੇ ਤੇ ਕੜੇ ਨਾਲ ਵਾਰ ਕੀਤੇ ਗਏ, ਜਿਸ ਨਾਲ ਤਿੰਨ ਲੋਕ ਜ਼ਖਮੀ ਹੋ ਗਏ। ਜ਼ਖਮੀਆਂ ਵਿੱਚ ਗੋਬਿੰਦ ਸਿੰਘ, ਬਲਜੀਤ ਅਤੇ ਗੁਰਮੀਤ ਸਿੰਘ ਸ਼ਾਮਲ ਹਨ। ਤਿੰਨਾਂ ਨੂੰ ਸਿਵਲ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਘਟਨਾ ਦੀ ਜਾਣਕਾਰੀ ਮਿਲਣ ਤੇ ਡਿਵੀਜ਼ਨ ਨੰਬਰ 5 ਦੀ ਥਾਣਾ ਇੰਚਾਰਜ ਮਧੂਬਾਲਾ ਮੌਕੇ ਤੇ ਪਹੁੰਚੀ। ਉਹਨਾਂ ਨੇ ਦੱਸਿਆ ਕਿ ਬਣਦੀ ਕਾਰਵਾਈ ਕੀਤੀ ਜਾਵੇਗੀ। ਅਦਾਲਤ ਪਰਿਸਰ ਵਰਗੀ ਸੁਰੱਖਿਆ ਜਗ੍ਹਾ ਤੇ ਹੋਈ ਇਸ ਘਟਨਾ ਤੇ ਸੁਰੱਖਿਆ ਪ੍ਰਬੰਧਾਂ ਤੇ ਸਵਾਲ ਖੜੇ ਕਰ ਦਿੱਤੇ ਨੇ।
ਉੱਥੇ ਦੋਨਾਂ ਪਾਰਟੀਆਂ ਦੀ ਨਾ ਕੋਈ ਆਪਸ ਵਿੱਚ ਪਹਿਲਾਂ ਹੀ ਲੜਾਈ ਸੀ, 307 ਦਾ ਮੁਕੱਦਮਾ ਸੀ।
ਠੀਕ ਹੈ ਜੀ।
ਤੇ ਉਹਦੇ ਮੁਕੱਦਮੇ ਦੇ ਸੰਬੰਧ ਵਿੱਚ ਅਸੀਂ ਨਾ ਵੈਰੀਫਾਈ ਕਰ ਰਹੇ ਹੈਗੇ ਵੀ ਕਿਹੜੇ ਪਾਰਟੀਆਂ ਕਿਹੜੇ ਹੈਗੇ ਆ। ਦੋ ਬੰਦਿਆਂ ਦੇ ਨਾਰਮਲ ਸੱਟਾਂ ਲੱਗੀਆਂ, ਉਹ ਆਪਾਂ ਨੂੰ ਸਿਵਲ ਹਸਪੀਟਲ ਭੇਜ ਦਿੱਤਾ ਹੈ।
ਠੀਕ ਹੈ ਜੀ। ਅੱਛਾ ਜੀ, ਤੇ ਸਰ ਜਿਹੜੀਆਂ ਦੋ ਪਾਰਟੀਆਂ ਲੜੀਆਂ, ਉਹ ਦੋਨੋਂ ਇੱਥੇ ਪੇਸ਼ੀ ਭੁਗਤਣ ਆਏ ਸੀਗੇ?
ਹਾਂਜੀ, ਦੋਨਾਂ ਦੀਆਂ ਤਰੀਕ ਸੀਗੀ ਅੱਜ ਦੀ ਜੀ।
ਦੋਨਾਂ ਦੀ ਤਰੀਕ।
ਹਾਂਜੀ,
ਠੀਕ ਹੈ ਜੀ।
ਮਤਲਬ ਉਹਨਾਂ ਵੱਲੋਂ ਕਿਸੇ ਬੰਦੇ ਵੱਲੋਂ ਬੰਦੇ ਬੁਲਾਏ ਗਏ, ਬਾਹਰੋਂ ਬੰਦੇ ਆ ਕੇ ਕੁੱਟ ਕੇ ਗਏ ਜਾਂ ਕਿਸ ਤਰ੍ਹਾਂ ਆਪਸ 'ਚ ਝਗੜਾ ਹੋਇਆ?
ਇਹ ਹਜੇ ਵੈਰੀਫਾਈ ਕਰ ਰਹੇ ਹੈਗੇ, ਐਵੇਂ ਆਪਾਂ ਉਹਨਾਂ ਬਾਰੇ ਪਤਾ ਕਰ ਰਹੇ ਹਾਂ ਵੀ ਕਿਹੜੇ ਬੰਦੇ ਸੀ ਦੋਨਾਂ ਪਾਰਟੀਆਂ ਦੇ, ਕਿਹੜੇ ਹੈਗੇ, ਕਿਹੜੇ ਮੁਕੱਦਮੇ ਦੇ ਵਿੱਚ ਆਏ ਹੈਗੇ ਆ, ਕਿੰਨੇ ਬੰਦੇ ਹੈਗੇ, ਉਹਨਾਂ ਦਾ ਆਪਾਂ ਸਾਰੇ ਵੈਰੀਫਾਈ ਕਰ ਰਹੇ ਹਾਂ।
ਸਰ, ਇਹ ਕਿਹੜੇ ਫਲੋਰ ਤੇ ਹੋਇਆ ਤੇ ਕਦੋਂ ਹੋਇਆ?
ਇਹ ਫਸਟ ਫਲੋਰ ਤੇ ਹੋਇਆ, ਪ੍ਰੀਤੀ ਸਜੂਗਾ ਦੀ ਕੋਰਟ ਦੇ ਵਿੱਚ ਹੋਇਆ ਹੈਗਾ।
ਠੀਕ ਹੈ ਸਰ, ਠੀਕ ਹੈ ਜੀ।
ਹਾਂਜੀ ਹਾਂਜੀ, ਬਾਹਰ ਹੋਇਆ ਕੋਰਟ ਦੇ, ਕੋਰਟ ਦੇ ਬਾਹਰ ਹੀ ਹੋਇਆ।
ਕੋਰਟ ਦੇ ਬਾਹਰ ਹੋਇਆ। ਤੇ ਸਰ ਜਿਨ੍ਹਾਂ ਦੋਨਾਂ ਦੇ ਸੱਟਾਂ ਲੱਗੀਆਂ, ਉਹ ਨੋਰਮਲ ਸੱਟਾਂ ਕਿ ਜ਼ਿਆਦਾ?
ਨਾਰਮਲ ਸੱਟਾਂ ਹੈਗੀਆਂ, ਉਹਨਾਂ ਨੂੰ ਸਿਵਲ ਹਸਪੀਟਲ ਪੰਜਾਬ ਭੇਜ ਦਿੱਤਾ ਗਿਆ। ਹਾਂ, ਕੜੇ ਕੁੜੇ ਮਾਰੇ ਗਏ ਦੋਨਾਂ ਪਾਰਟੀਆਂ ਨੇ। ਹਾਂਜੀ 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 ਹਾਂਜੀ,
ਦੋਨਾਂ ਪਾਰਟੀਆਂ ਦੇ? ਤੇ ਸਰ
ਉਹਨੂੰ ਉਸ ਤੋਂ ਬਾਅਦ ਦੇਖਦੇ ਹਾਂ, ਹੁਣ ਸਾਰੀ ਕਾਰਵਾਈ ਕਰਾਂਗੇ ਜੀ ਦੋਨਾਂ ਪਾਰਟੀਆਂ ਦਾ।
ਜਿਹੜਾ 307 ਦਾ ਮਾਮਲਾ ਤੁਸੀਂ ਕਹਿ ਰਹੇ ਹੋ, ਇਹ ਕਿਹੜੇ ਥਾਣੇ ਦਾ ਕੁਝ ਪਤਾ ਹੈ ਜੀ?
ਹਾਂ, ਜਗਰਾਉਂ ਥਾਣੇ ਦਾ ਪਤਾ ਲੱਗਿਆ ਸੀਗਾ, 119/22 ਆ ਮੁਕੱਦਮਾ ਨੰਬਰ ਹੈਗਾ ਜੀ,
ਅੱਛਾ ਜੀ, ਤੇ ਉਹਨਾਂ ਦੇ ਨਾਂ ਨੂੰ ਜੀ ਜਿਨ੍ਹਾਂ ਦੇ ਉਹਨਾਂ ਦੇ ਨਾਂ ਨੂੰ ਜਿਨ੍ਹਾਂ ਦੇ ਸੱਟਾਂ ਲੱਗੀਆਂ, ਜਿਹੜੇ ਭੁਗਤਣ ਆਏ ਸੀ?
193/22। ਉਹਨਾਂ ਦੇ ਵਿੱਚ ਅਸੀਂ ਵੈਰੀਫਾਈ ਕਰਦੇ ਨਾ, ਉਹਨਾਂ ਦੇ ਨਾਂ ਦਾ ਪਤਾ ਨਹੀਂ। ਉਹ ਤਿੰਨ ਬੰਦੇ ਭੇਜੇ ਹੈਗੇ ਗੋਬਿੰਦ ਸਿੰਘ ਤੇ ਬਲਜੀਤ ਤੇ ਗੁਰਮੇਲ, ਜਿਨ੍ਹਾਂ ਦੇ ਸੱਟਾਂ ਲੱਗੀਆਂ ਹੈ।
ਤੇ ਕਿਹੜੇ ਸਿਵਲ ਹਸਪੀਟਲ ਵਿੱਚ? ਜਗਰਾਉਂ?
ਸਿਵਲ ਹਸਪੀਟਲ ਇੱਥੇ ਲੁਧਿਆਣੇ।
ਲੁਧਿਆਣੇ। ਤੇ ਆਏ ਉਹ ਜਗਰਾਉਂ ਤੋਂ ਸੀਗੇ?
ਹਾਂਜੀ, ਆਏ ਜਗਰਾਉਂ ਤੋਂ ਆਏ ਸੀਗੇ ਜੀ ਸਾਰੇ।
ਠੀਕ ਹੈ ਜੀ।
ਜਿਹੜੇ ਫੱਟੜ ਹੋਏ ਆ ਸਰ, ਇਹ ਦੋਨੇ ਇੱਕੋ ਪਾਰਟੀ ਦੇ, ਦੋਨਾਂ ਪਾਰਟੀ ਦੇ ਬੰਦੇ, ਇੱਕੋ ਪਾਰਟੀ ਦੇ ਬੰਦੇ ਫੱਟੜ ਹੋਏ ਆ?
ਹਾਂਜੀ, ਇੱਕੋ ਪਾਰਟੀ ਦੇ। ਹਾਂ, ਅਸੀਂ ਵੈਰੀਫਾਈ ਕਰ ਰਹੇ ਹਾਂ, ਵੈਸੇ ਇੱਕੋ ਪਾਰਟੀ ਦੇ ਜਦੋਂ ਇਕੱਠੇ ਸੀਗੇ ਬੈਠੇ, ਫਿਰ ਤਾਂ ਇੱਕੋ ਪਾਰਟੀ ਦੇ ਹੋਣਗੇ ਜੀ।
ਠੀਕ ਹੈ।
ਓਕੇ।